ਨੇ ਇਹ ਝਾਕੀਆਂ ਵਿਖਾਉਣ ਨਾ ਕਰਤੀ। ਤੇ ਵੇਖੋ, ਇਹ ਝਾਕੀਆਂ ਦੇ ਵਿੱਚ ਸਾਡੇ ਪੰਜਾਬ ਦਾ ਸੱਭਿਆਚਾਰ, ਸਾਡੇ ਪੰਜਾਬ ਦੇ ਸੂਰਬੀਰ ਯੋਧੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਸ਼ਹੀਦ ਆਜਮ ਸਰਦਾਰ ਊਧਮ ਸਿੰਘ, ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਸੁਖਦੇਵ ਜੀ, ਸ਼ਹੀਦ ਰਾਜਗੁਰੂ, ਮਾਈ ਭਾਗੋ ਜੀ, ਜਿਨ੍ਹਾਂ ਨੇ ਅੱਗੇ ਲੱਗ ਕੇ ਜੰਗ ਲੜੀ ਤੇ ਉਹ ਜੰਗ ਜਿੱਤੀ ਵੀ, ਔਰ ਫੁਲਕਾਰੀ ਕੱਢਦੀ ਆ ਤੇ ਨਾਲ ਸਾਡੇ ਪੰਜਾਬ ਦੇ ਪੁਰਾਣੇ ਘਰ, ਪੰਜਾਬ ਦੀਆਂ ਰਵਾਇਤੀ ਗੱਲਾਂ। ਵੇਖੋ, ਮੋਦੀ ਸਰਕਾਰ ਜਿਹੜੀ ਕਿ ਸਾਡੀ ਸਿਰਫ ਪੰਜਾਬ ਦੇ ਵਿਰਸੇ ਨੂੰ ਵਿਖਾਉਣਾ ਸੀ, ਤੇ ਉਹ ਇਸੇ ਕਰਕੇ ਡਰ ਗਈ ਕਿ ਜੇ ਇਹ ਚੀਜ਼ਾਂ ਲੋਕਾਂ ਨੂੰ ਵਿਖਾਤੀਆਂ, ਜੇ ਪਤਾ ਲੱਗ ਗਿਆ ਸਾਰੀ ਦੁਨੀਆ ਨੂੰ ਵੀ ਨੱਬੇ ਪਰਸੈਂਟ ਕੁਰਬਾਨੀਆਂ ਆਜ਼ਾਦੀ ਦੇ ਵਿੱਚ ਪੰਜਾਬੀਆਂ ਦੀਆਂ ਹੈ, ਤੇ ਪਤਾ ਨਹੀਂ ਲੋਕ ਪੰਜਾਬੀਆਂ ਦੇ ਵੱਲ ਹੀ ਸਾਰੇ ਹੋ ਜਾਣਗੇ। ਨਾਨਕ ਦੀ ਪੰਜਾਬ ਤੇ ਕਿਰਪਾ ਆ, ਨਾ ਕੋਈ ਪੰਜਾਬ ਨੂੰ ਦਬਾ ਸਕਿਆ, ਨਾ ਪੰਜਾਬੀਆਂ ਨੂੰ ਕੋਈ ਦਬਾ ਸਕਿਆ। ਪੰਜਾਬ ਨੂੰ ਖਤਮ ਕਰਨ ਵਾਲੇ ਆਪ ਕਈ ਖਤਮ ਹੋ ਗਏ ਆ। ਪੰਜਾਬ ਹਮੇਸ਼ਾ ਜਿਉਂਦਾ ਰਿਹਾ, ਜਿੰਦਾਬਾਦ ਰਿਹਾ ਤੇ ਜਿੰਦਾਬਾਦ ਰਹੂਗਾ। ਅੱਜ ਹੁਣ ਆਪਾਂ ਆਪਣੇ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਇਹ ਝਾਕੀਆਂ ਵਿਖਾਉਣੀਆਂ ਤੇ ਪਤਾ ਲੱਗੂ ਸਾਡੇ ਸ਼ਹਿਰ ਵਾਸੀਆਂ ਨੂੰ, ਪੱਟੀ ਵਾਲਿਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਸਾਡਾ ਵਿਰਸਾ ਕੀ ਆ, ਸਾਡੇ ਸ਼ਹੀਦਾਂ ਨੇ ਸਾਡੇ ਲਈ ਕੀ ਕੀਤਾ। ਅੱਜ ਜੇ ਅਸੀਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਘੁੰਮਦੇ ਆ ਤੇ ਆਰਾਮ ਦੀ ਨੀਂਦ ਸੌਂਦੇ ਸਿਰਹਾਣੇ ਥੱਲੇ ਬਾਂਹ ਦੇ ਕੇ, ਉਹ ਇਹਨਾਂ ਸ਼ਹੀਦਾਂ ਦੇ ਕਰਕੇ ਸੌਂਦੇ। ਇਹਨਾਂ ਆਪਣੀਆਂ ਜਾਨਾਂ ਦਿੱਤੀਆਂ ਤੇ ਗੋਰਿਆਂ ਨੂੰ ਇੱਥੋਂ ਭਜਾਇਆ, ਅੰਗਰੇਜ਼ਾਂ ਨੂੰ ਇੱਥੋਂ ਕੱਢਿਆ ਤੇ ਸਾਡਾ ਪੰਜਾਬ, ਸਾਡਾ ਭਾਰਤ ਸਾਡੇ ਹਵਾਲੇ ਕੀਤਾ।